Sarbjit sangrurvi ਦੀ ਕਵਿਤਾ। ਸੂਰਜ ਕਰਦਾ ਦੂਰ ਹਨੇਰੇ, ਸੂਰਜ ਕਰਦਾ ਦੂਰ ਹਨੇਰੇ, ਵੱਡਾ ਅੱਗ ਦਾ ਗੋਲਾ ਏ, ਵੱਡਾ ਅੱਗ ਦਾ ਗੋਲਾ ਏ। ਸੂਰਜ ਕਰਦਾ ਦੂਰ ਹਨੇਰੇ, ਸੂਰਜ ਕਰਦਾ ਦੂਰ ਹਨੇਰੇ, ਵੱਡਾ ਅੱਗ ਦਾ ਗੋਲਾ ਏ, ਵੱਡਾ ਅੱਗ ਦਾ ਗੋਲਾ ਏ। ਰਹੇ ਦੂਰ ਜੋ ਬਚ ਜਾਂਦਾ ਏ, ਰਹੇ ਦੂਰ ਜੋ ਬਚ ਜਾਂਦਾ ਏ, ਨੇੜੇ ਆਉਣ ਤੇ ਕਰਦਾ ਕੋਲਾ ਏ, ਨੇੜੇ ਆਉਣ ਤੇ ਕਰਦਾ ਕੋਲਾ ਏ। ਬਦਲ ਬਦਲ ਕੇ ਆਂਦੇ ਜਾਂਦੇ ਨੇ, ਆਂਦੇ ਜਾਂਦੇ ਨੇ, ਬਦਲ ਬਦਲ ਕੇ, ਬੱਦਲ ਬਦਲ ਕੇ, ਬੱਦਲ ਬਦਲ ਕੇ ਆਉਂਦੇ ਜਾਂਦੇ ਨੇ। ਨਾ ਖੜਦਾ ਕੋਈ ਪਾਸ, ਨਾ ਖੜਦਾ ਕੋਈ ਪਾਸ, ਬੱਦਲ ਬਦਲ ਕੇ, ਬੱਦਲ ਬਦਲ ਬਦਲ ਕੇ ਆਉਂਦੇ ਜਾਂਦੇ ਨੇ, ਨਾ ਖੜਦਾ ਕੋਈ ਪਾਸ। ਦੇਖ ਬੱਦਲਵਾਈ ਕੋਈ ਨੱਚ ਉੱਠਦਾ, ਕੋਈ ਹੁੰਦਾ ਉਦਾਸ ਹੋ।